ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਉਸ ਤਰ੍ਹਾਂ ਤੇ ਨਿਰਾਸ਼ ਹੋਣਾ, ਖੁਸ਼ ਹੋਣਾ, ਇਹ ਇੱਕ ਮਨ ਦੀ ਅਵਸਥਾ ਹੈ। ਕਈ ਵਾਰ ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਇਸ ਤਰ੍ਹਾਂ ਸੋਚ ਲੈਂਦੇ ਹਾਂ ਕਿ ਸਾਨੂੰ ਰੱਬ ਨੇ ਕੁਝ ਦਿੱਤਾ ਨਹੀਂ ਹੈ, ਸਾਡੀ ਨਿਗਾਹ ਆਪਣੇ ਤੋਂ ਉੱਪਰ ਜੋ ਲੋਕ ਵਸ ਰਹੇ ਨੇ, ਜਿਨ੍ਹਾਂ ਦੇ ਕੋਲ ਬੜੀਆਂ ਸਹੂਲਤਾਂ ਨੇ, ਉਹਨਾਂ ਤੋਂ ਆਪਾਂ ਪਿੱਛੇ ਹਾਂ, ਇੱਦਾਂ ਦੀਆਂ ਗੱਲਾਂ ਸੋਚਣ ਦੇ ਕਰਕੇ ਅਸੀਂ ਨਾਰਾਜ਼ ਹੋ ਜਾਂਦੇ ਹਾਂ। ਫਿਰ ਸਾਡੀ ਜ਼ਿੰਦਗੀ ਵਿੱਚ ਨਿਰਾਸ਼ਾ ਆਉਂਦੀ ਹੈ ਕਿ ਅਸੀਂ ਪਿੱਛੇ ਹਾਂ, ਬਾਕੀ ਲੋਕ ਸਾਡੇ ਤੋਂ ਅੱਗੇ ਨੇ। ਸੋ ਕਈ ਹੋਰ ਕਾਰਨ ਨੇ ਜਿਨ੍ਹਾਂ ਕਰਕੇ ਜ਼ਿੰਦਗੀ ਦੇ ਵਿੱਚ ਨਿਰਾਸ਼ਾ ਆਉਂਦੀ ਹੈ। ਸੋ ਅੱਜ ਇੱਕ ਛੋਟੀ ਜਿਹੀ ਸਾਖੀ, ਕਹਾਣੀ ਕਹਿ ਲਈਏ, ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਜਿਸ ਨੂੰ ਸੁਣ ਕੇ ਕਦੇ ਵੀ ਜ਼ਿੰਦਗੀ ਦੇ ਵਿੱਚ ਤੁਸੀਂ ਨਿਰਾਸ਼ ਨਹੀਂ ਹੋਵੋਗੇ, ਸਦਾ ਖੁਸ਼ ਰਹੋਗੇ। ਆਓ ਬੜੇ ਪਿਆਰ ਨਾਲ ਸੁਣੋ ਜੀ। ਇਹ ਗੱਲ ਹੈ ਇੱਕ ਮੁਸਲਮਾਨ ਵੀਰ ਦੀ। ਉਹ ਆਪਣੇ ਨੇਮ ਦਾ ਬੜਾ ਪੱਕਾ ਸੀ। ਉਸ ਨੇ ਖੁਦਾ ਦੀ ਪੰਜ ਵਕਤ ਨਮਾਜ਼ ਪੜ੍ਹਨੀ ਤੇ ਬੜੇ ਹੀ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਆਪਣੇ ਧਰਮ ਦੇ ਵਿੱਚ ਪਰਪੱਕ ਰਹਿ ਕੇ ਆਪਣੀ ਜ਼ਿੰਦਗੀ ਬਤੀਤ ਕਰਨੀ। ਇਸ ਦੇ ਨਾਲ ਹੀ ਉਸ ਦਾ ਇੱਕ ਨੇਮ ਸੀ, ਜੋ ਕਿ ਉਸ ਦੇ ਘਰ ਤੋਂ ਕਾਫੀ ਦੂਰ ਇੱਕ ਦਰਗਾਹ ਸੀ। ਉਸ ਦਰਗਾਹ ਦੇ ਉੱਤੇ ਰੋਜ਼ਾਨਾ ਉਸ ਨੇ ਜਾਇਆ ਕਰਨਾ, ਉਸ ਦਰਗਾਹ ਤੇ ਜਾ ਕੇ ਸੇਵਾ ਕਰਿਆ ਕਰਨੀ, ਸੀਸ ਝੁਕਾਉਣਾ ਅਤੇ ਉੱਥੇ ਉਸ ਨੇ ਖੁਦਾ ਦੇ ਨਾਲ ਗੱਲਾਂ ਕਰਿਆ ਕਰਨੀਆਂ। ਇਸ ਤਰ੍ਹਾਂ ਉਸ ਦੇ ਜੀਵਨ ਦਾ ਨਿਰਬਾਹ ਬਹੁਤ ਵਧੀਆ ਤੇ ਸੁਖਾਲਾ ਚੱਲ ਰਿਹਾ ਸੀ। ਸੋ ਜੋ ਆਪਾਂ ਗੱਲ ਕਰ ਰਹੇ ਸਾਂ ਕਿ ਜੀਵ ਦੇ ਦੁਖੀ ਹੋਣ ਦਾ ਕਾਰਨ ਇਹ ਹੈ, ਜਦੋਂ ਜੀਵ ਦਾ ਧਿਆਨ ਆਪਣੇ ਤੋਂ ਉੱਪਰ ਕਿਸੇ ਸੁਖੀ ਵਸਦੇ ਦੇ ਵਿੱਚ ਪੈਂਦਾ ਹੈ, ਭਾਵੇਂ ਉਹ ਸੁਖੀ ਨਾ ਹੋਵੇ, ਪਰ ਉਸ ਦੀਆਂ ਸਹੂਲਤਾਂ ਵੇਖ ਕੇ ਸਾਨੂੰ ਇੰਜ ਲੱਗਦਾ ਹੈ ਕਿ ਇਹ ਸਾਡੇ ਨਾਲੋਂ ਜ਼ਿਆਦਾ ਸੁਖੀ ਹੈ, ਉਦੋਂ ਅਸੀਂ ਦੁਖੀ ਹੁੰਦੇ ਹਾਂ। ਇਸ ਤਰ੍ਹਾਂ ਹੀ ਇਸ ਮੁਸਲਮਾਨ ਵੀਰ ਦੇ ਨਾਲ ਹੋਇਆ। ਜਦੋਂ ਇਸ ਨੇ اک ਦਿਨ ਆਪਣੇ ਨਮਾਜ਼ੇ ਤੋਂ ਬਾਅਦ ਦਰਗਾਹ ਤੇ ਜਾਣ ਦੀ ਤਿਆਰੀ ਕੀਤੀ। ਘਰੋਂ ਬੜਾ ਖੁਸ਼ ਨਿਕਲਿਆ। ਖੁਦਾ ਦੇ ਨਾਲ ਮਨ ਦੇ ਵਿੱਚ ਹੀ ਗੱਲਾਂ ਕਰਦਾ ਜਾਂਦਾ ਹੈ ਕਿ ਹੇ ਖੁਦਾ, ਤੂੰ ਮੈਨੂੰ ਬੜੀ ਸੋਹਣੀ ਜ਼ਿੰਦਗੀ ਦਿੱਤੀ ਹੈ, ਤੇਰੇ ਦਿੱਤੇ ਦੇ ਨਾਲ ਮੈਂ ਆਪਣਾ ਜੀਵਨ ਨਿਰਵਾਹ ਬੜਾ ਵਧੀਆ ਨਿਭਾ ਰਿਹਾ। ਪਰ ਹੋਇਆ ਕੀ ਹੈ, ਚਲਦਿਆਂ ਚਲਦਿਆਂ ਇਸ ਦੀ ਨਿਗਾਹ ਆਪਣੇ ਤੋਂ ਉੱਚੇ ਵੱਲ ਪਈ ਹੈ, ਕਿਉਂਕਿ ਜਿਸ ਰਸਤੇ ਰਾਹੀਂ ਇਹ ਜਾ ਰਿਹਾ ਸੀ, ਉਹ ਰਸਤਾ ਰੇਤਲਾ ਸੀ। ਰੇਤ ਬਹੁਤ ਧੁੱਪ ਦੇ ਕਾਰਨ ਗਰਮ ਹੋਈ ਪਈ ਹੈ। ਪਹਿਲਾਂ ਤੇ ਇਸ ਦੇ ਮਨ ਦੇ ਵਿੱਚ ਕਦੀ ਇਹ ਵਿਚਾਰ ਨਹੀਂ ਸੀ ਆਈ ਕਿ ਮੈਂ ਗਰੀਬ ਹਾਂ, ਮੇਰੇ ਕੋਲ ਸਹੂਲਤਾਂ ਘੱਟ ਨੇ। ਭਾਵੇਂ ਪੈਰਾਂ ਦੇ ਵਿੱਚ ਪਾਉਣ ਵਾਸਤੇ ਜੋੜਾ ਨਹੀਂ ਸੀ, ਆਪਣਾ ਗੁਜ਼ਾਰਾ ਜਿਸ ਤਰ੍ਹਾਂ ਵੀ ਚੱਲੇ ਉਹ ਚਲਾ ਰਿਹਾ ਸੀ, ਪਰ ਖੁਦਾ ਦੇ ਦਿੱਤੇ ਦੇ ਵਿੱਚ ਖੁਸ਼ ਸੀ। ਅੱਜ ਕੀ ਹੋਇਆ, ਜਦੋਂ ਇਹ ਜਾ ਰਿਹਾ ਹੈ ਤਾਂ ਚਲਦਿਆਂ ਚਲਦਿਆਂ ਇਸ ਨੇ ਇੱਕ ਊਠ ਦੇ ਉੱਪਰ ਜੋ ਸ਼ਾਹੂਕਾਰ ਜਾਂਦਾ ਵੇਖਿਆ। ਉਸ ਸ਼ਾਹੂਕਾਰ ਦੇ ਸਿਰ ਦੇ ਉੱਪਰ ਇੱਕ ਛੱਤਰ ਵੀ ਝੁੱਲ ਰਿਹਾ। ਛੱਤਰੀ ਜਿਹੜੀ ਸੀ, ਉਹ ਫੜੀ ਹੋਈ ਸੀ ਸੇਵਾਦਾਰ ਨੇ ਕਿ ਇਸ ਸ਼ਾਹੂਕਾਰ ਨੂੰ ਸੂਰਜ ਦੀ ਧੁੱਪ ਵੀ ਨਾ ਪਵੇ। ਸੋ ਜਦੋਂ ਇਹ ਜਾ ਰਿਹਾ ਹੈ, ਰਸਤੇ ਦੇ ਵਿੱਚ ਚਲਦਿਆਂ ਚਲਦਿਆਂ ਰੇਤ ਗਰਮ ਹੋਈ, ਇਸ ਦੇ ਪੈਰਾਂ ਨੂੰ ਲੱਗੀ, ਤਾਂ ਛੇਤੀ ਨਾਲ ਇਸ ਨੇ ਸੋਚਿਆ ਕਿ ਜੋ ਊਠ ਦੇ ਉੱਪਰ ਇਹ ਸ਼ਾਹੂਕਾਰ ਜਾ ਰਿਹਾ, ਮੈਂ ਉਸ ਊਠ ਦੇ ਕੋਲ ਜਾਵਾਂ। ਉਸ ਦੇ ਕੋਲ ਜਾਵਾਂਗਾ ਤਾਂ ਉਸ ਦੇ ਪਰਛਾਵੇਂ ਦੇ ਨਾਲ ਨਾਲ ਤੁਰਾਂਗਾ, ਥੋੜ੍ਹਾ ਬਹੁਤ ਮੈਨੂੰ ਰਾਹਤ ਮਿਲੇਗੀ ਇਸ ਗਰਮੀ ਤੋਂ, ਇਸ ਸੜਦੀ ਰੇਤਾ ਤੋਂ। ਸੋ ਜਦੋਂ ਇਸ ਨੇ ਛੇਤੀ ਨਾਲ ਕਦਮ ਪੁੱਟਦਿਆਂ ਹੋਇਆਂ ਉਸ ਊਠ ਦੇ ਕੋਲ ਜਾਣਾ ਕੀਤਾ, ਉਸ ਊਠ ਕੋਲ ਗਿਆ ਤੇ ਚਲਦਿਆਂ ਚਲਦਿਆਂ ਉਸ ਸ਼ਾਹੂਕਾਰ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਸ਼ਾਹੂਕਾਰ ਵੀ ਉਸ ਦਰਗਾਹ ਵਾਲੇ ਪਾਸੇ ਨੂੰ ਹੀ ਜਾ ਰਿਹਾ ਸੀ। ਤਾਂ ਇਸ ਨੇ ਸ਼ਾਹੂਕਾਰ ਨੂੰ ਪੁੱਛਿਆ ਕਿ ਮੈਨੂੰ ਲੱਗਦਾ ਹੈ ਤੁਸੀਂ ਵੀ ਦਰਗਾਹ 'ਤੇ ਸੇਵਾ ਕਰਨ ਵਾਸਤੇ ਚੱਲੇ ਜੇ, ਪਰ ਪਹਿਲਾਂ ਤੁਹਾਨੂੰ ਕਦੇ ਨਹੀਂ ਵੇਖਿਆ।
ਤਾਂ ਸ਼ਾਹੂਕਾਰ ਆਖਣ ਲੱਗਾ ਕਿ ਦਰਗਾਹ ਤੇ ਨਹੀਂ, ਮੈਂ ਤੇ ਅੱਗੇ ਵੀ ਨਹੀਂ ਕਦੇ ਗਿਆ ਤੇ ਹੁਣ ਵੀ ਨਹੀਂ ਚੱਲਿਆ। ਤੇ ਇੰਨੀ ਗੱਲ ਕਰਦਿਆਂ ਕਰਦਿਆਂ ਫੇਰ ਇਹ ਆਖਣ ਲੱਗਾ ਕਿ ਜੇ ਤੁਸੀਂ ਦਰਗਾਹ ਤੇ ਨਹੀਂ ਜਾਂਦੇ ਤਾਂ ਫੇਰ ਤੁਸੀਂ ਘਰੇ ਹੀ ਨਮਾਜ਼ਾਂ ਪੜ੍ਹ ਲੈਂਦੇ ਹੋਵੋਗੇ, ਘਰੇ ਹੀ ਖੁਦਾ ਨੂੰ ਯਾਦ ਕਰ ਲੈਂਦੇ ਹੋਵੋਗੇ, ਕਿਉਂਕਿ ਖੁਦਾ ਤੇ ਹਰ ਇੱਕ ਥਾਂ ਤੇ ਮੌਜੂਦ ਹੈ। ਤੇ ਸ਼ਾਹੂਕਾਰ ਦੀ ਦੂਸਰੀ ਗੱਲ ਸੁਣ ਕੇ ਇਹ ਮੁਸਲਮਾਨ ਵੀਰ ਬੜਾ ਹੈਰਾਨ ਹੋਇਆ। ਸ਼ਾਹੂਕਾਰ ਆਖਣ ਲੱਗਾ, ਨਮਾਜ਼ਾਂ ਹੁੰਦੀਆਂ ਕੀ ਆ? ਅਸਲ ਦੇ ਵਿੱਚ ਮੈਂ ਕਦੇ ਨਮਾਜ਼ ਨਹੀਂ ਪੜ੍ਹੀ, ਮੈਂ ਕਦੇ ਕਿਸੇ ਖੁਦਾ ਨੂੰ ਯਾਦ ਨਹੀਂ ਕੀਤਾ, ਮੈਂ ਕਦੇ ਕੋਈ ਭਜਨ ਬੰਦਗੀ ਨਹੀਂ ਕੀਤੀ ਤੇ ਨਾ ਹੀ ਮੈਂ ਕਦੀ ਕਿਸੇ ਦਰਗਾਹ ਤੇ ਜਾ ਕੇ ਕੋਈ ਸੇਵਾ ਕੀਤੀ ਹੈ, ਕਿਸੇ ਨੂੰ ਮੈਂ ਸੀਸ ਨਹੀਂ ਝੁਕਾਇਆ। ਤਾਂ ਹੁਣ ਇਸ ਦੇ ਮਨ ਦੇ ਵਿੱਚ ਉੱਚੇ ਨੂੰ ਵੇਖ ਚੁੱਕਾ ਸੀ, ਇਹ ਵਿਚਾਰ ਆਈ, ਇਹ ਸੋਚਣ ਲੱਗ ਪਿਆ ਕਿ ਹੇ ਖੁਦਾ, ਇਹ ਤੇਰਾ ਐਸਾ ਇਨਸਾਫ ਮੈਂ ਪਹਿਲੀ ਵਾਰ ਵੇਖਿਆ, ਜਿਸ ਨੇ ਤੁਹਾਨੂੰ ਕਦੇ ਯਾਦ ਨਹੀਂ ਕੀਤਾ, ਜਿਸ ਨੂੰ ਪਤਾ ਹੀ ਨਹੀਂ ਕਿ ਨਮਾਜ਼ ਹੁੰਦੀ ਕੀ ਹੈ, ਉਸ ਨੂੰ ਤੁਸੀਂ ਇੰਨਾ ਦਿੱਤਾ ਕਿ ਊਠ ਤੇ ਚੜ੍ਹਿਆ ਜਾ ਰਿਹਾ, ਇਹਨੂੰ ਜੋੜੇ ਦੀ ਕੀ ਲੋੜ ਹੈ? ਪਰ ਇਸ ਦੇ ਪੈਰਾਂ ਦੇ ਵਿੱਚ ਮਖਮਲ ਦਾ ਜੋੜਾ, ਇਸ ਦੇ ਸਿਰ ਦੇ ਉੱਤੇ ਛਾਂ ਕਰਨ ਵਾਸਤੇ ਛਤਰੀ ਲੈ ਕੇ ਨਾਲ ਨਾਲ ਸੇਵਾਦਾਰ ਤੁਰਿਆ ਆ ਰਿਹਾ। ਤੇ ਇੱਕ ਪਾਸੇ ਮੈਂ ਹਾਂ ਕਿ ਮੈਂ ਪੰਜ ਵਕਤ ਨਮਾਜ਼ਾਂ ਪੜ੍ਹਦਾ, ਪਰ ਮੇਰੇ ਪੈਰਾਂ ਦੇ ਵਿੱਚ ਪਾਉਣ ਵਾਸਤੇ ਜੋੜਾ ਵੀ ਨਹੀਂ ਤੇ ਰੋਜ਼ ਮਿਹਨਤ ਮੁਸ਼ੱਕਤ ਕਰਕੇ ਮੈਂ ਆਪਣਾ ਜੀਵਨ ਨਿਰਬਾਹ ਚਲਾ ਰਿਹਾ ਹਾਂ। ਇਹ ਤੇਰੇ ਘਰ ਦਾ ਇਨਸਾਫ ਮੈਨੂੰ ਚੰਗਾ ਨਹੀਂ ਲੱਗਾ। ਅੱਜ ਇਹ ਸ਼ਾਹੂਕਾਰ ਦੀ ਸੁੱਖ ਸਹੂਲਤ ਵੇਖ ਕੇ ਨਿਰਾਸ਼ ਹੋ ਗਿਆ ਤੇ ਜਾਂਦਾ ਜਾਂਦਾ ਜਿੱਥੇ ਉਹ ਖੁਦਾ ਦਾ ਸ਼ੁਕਰਾਨਾ ਕਰਦਾ ਜਾਂਦਾ ਸੀ ਕਿ ਜੋ ਤੁਸੀਂ ਮੈਨੂੰ ਦਿੱਤਾ ਮੈਂ ਉਹਦੇ ਵਿੱਚ ਹੀ ਖੁਸ਼ ਹਾਂ, ਅੱਜ ਉਲਾਂਭੇ ਦਿੰਦਾ ਜਾ ਰਿਹਾ ਹੈ। ਪਰ ਸਾਧ ਸੰਗਤ ਜੀਓ, ਜਿਸ ਦਾ ਦਿਲੋਂ ਪ੍ਰੇਮ ਖੁਦਾ ਦੇ ਨਾਲ ਬਣਿਆ ਹੋਵੇ, ਉਹ ਜਦੋਂ ਰਸਤੇ ਤੋਂ ਡੋਲ ਜਾਵੇ ਨਾ, ਤੇ ਖੁਦਾ ਵੀ ਕੋਈ ਐਸੀ ਬਿਧ ਬਣਾਉਂਦਾ ਹੈ, ਉਸ ਨੂੰ ਸਮਝਾ ਦਿੰਦਾ ਹੈ, ਉਸ ਨੂੰ ਫੇਰ ਸਿੱਧੇ ਰਸਤੇ ਪਾ ਦਿੰਦਾ ਹੈ। ਹੋਇਆ ਕੀ, ਥੋੜ੍ਹਾ ਸਫ਼ਰ ਕਰਦਿਆਂ ਹੋਇਆਂ ਦਰਗਾਹ ਨਜ਼ਦੀਕ ਆਈ। ਉਹ ਸ਼ਾਹੂਕਾਰ ਜੋ ਸੀ, ਉਹ ਆਪਣੇ ਰਸਤੇ ਮੁੜ ਗਿਆ ਤੇ ਇਹ ਮੁਸਲਮਾਨ ਵੀਰ ਦਰਗਾਹ ਵਾਲੇ ਪਾਸੇ ਮੁੜ ਗਿਆ।
ਹੁਣ ਇਹੋ ਈ ਉਲਾਂਭੇ ਦਿੰਦਾ ਜਾ ਰਿਹਾ ਕਿ ਖੁਦਾ, ਇਹ ਤੇਰਾ ਇਨਸਾਫ਼ ਠੀਕ ਨਹੀਂ। ਜਿਹਨੇ ਤੈਨੂੰ ਯਾਦ ਨਹੀਂ ਕੀਤਾ, ਉਹਦੇ ਕੋਲ ਊਠ, ਉਹਦੇ ਕੋਲ ਮਖਮਲੀ ਜੋੜੇ, ਉਹਦੇ ਕੋਲ ਸੇਵਾਦਾਰ, ਉਹਦੇ ਵਾਸਤੇ ਖਾਣ ਲਈ ਤਰ੍ਹਾਂ ਤਰ੍ਹਾਂ ਦੇ ਪਕਵਾਨ, ਤੇ ਜਿਹੜਾ ਤੈਨੂੰ ਯਾਦ ਕਰੇ ਉਹ ਗਰੀਬੀ ਵਿੱਚ। ਇਹ ਗੱਲ ਚੰਗੀ ਨਹੀਂ। ਮੈਨੂੰ ਤੂੰ ਦਿੱਤਾ ਕੀ ਹੈ? ਅੱਜ ਮਨ ਦੇ ਵਿੱਚ ਇਹ ਵਿਚਾਰਾਂ ਆ ਗਈਆਂ ਕਿ ਮੈਨੂੰ ਨਮਾਜ਼ ਪੜ੍ਹਨ ਦਾ, ਮੈਨੂੰ ਖੁਦਾ ਦੇ ਦਰਸ਼ਨ ਕਰਨ ਦਾ ਕੀ ਲਾਭ, ਮੈਨੂੰ ਕੀ ਦਿੱਤਾ ਰੱਬ ਨੇ? ਸੋ ਇਹ ਕੌਤਕ ਵਰਤਿਆ, ਇਹ ਲੀਲਾ ਬਣਾਈ ਪਰਮੇਸ਼ਰ ਨੇ ਕਿ ਇੱਕ ਉਸ ਨੇ ਉੱਥੇ ਹੋਰ ਜੀਵ ਆਉਂਦਾ ਵੇਖਿਆ ਜੋ ਦਰਗਾਹ ਵਾਲੇ ਪਾਸੇ ਜਾ ਰਿਹਾ ਸੀ। ਅੱਗੇ ਇਸ ਨੇ ਕਦੀ ਵੇਖਿਆ ਨਹੀਂ ਸੀ। ਅੱਜ ਹੁਣ ਇਸ ਦਾ ਧਿਆਨ ਉਸ ਜੀਵ ਵੱਲ ਪਿਆ ਜਿਸ ਦੇ ਦੋਵੇਂ ਹੱਥ ਕੱਟੇ ਨੇ, ਦੋਵੇਂ ਪੈਰ ਕੱਟੇ ਨੇ, ਤੇ ਉਹ ਰੇਤ ਦੇ ਵਿੱਚ ਅੜੀਂਗਦਾ ਹੋਇਆ ਦਰਗਾਹ ਵਾਲੇ ਪਾਸੇ ਜਾ ਰਿਹਾ। ਹੁਣ ਛੇਤੀ ਨਾਲ ਇਸ ਨੇ ਉਹਦੇ ਕੋਲ ਜਾਣਾ ਕੀਤਾ। ਆਖਣ ਲੱਗਾ ਕਿ ਭਲਿਆ, ਤੇਰੇ ਹੱਥ ਨਹੀਂ ਹੈਗੇ, ਪੈਰ ਨਹੀਂ ਹੈਗੇ, ਤੇਰੇ ਨਾਲ ਖੁਦਾ ਨੇ ਬੜਾ ਮਾੜਾ ਕੀਤਾ, ਤੇ ਮੈਨੂੰ ਦੱਸ ਤੂੰ ਚੱਲਿਆ ਕਿੱਥੇ ਆਂ? ਉਹ ਆਖਣ ਲੱਗਾ, ਮੈਂ ਦਰਗਾਹ ਤੇ ਚੱਲਿਆ। ਤੇ ਇਸ ਨੇ ਆਖਿਆ, ਚੱਲ ਮੈਂ ਵੀ ਦਰਗਾਹ ਤੇ ਚੱਲਿਆ, ਅੱਜ ਖੁਦਾ ਨਾਲ ਗੱਲ ਕਰ ਹੀ ਲਈਏ ਕਿ ਜਿਹੜੇ ਤੇਰੇ ਦਰਬਾਰ ਤੇ ਜਾਂਦੇ ਆ ਉਹਨਾਂ ਦੀ ਕੀ ਹਾਲ ਆ, ਤੇ ਜਿਹੜੇ ਨਹੀਂ ਜਾਂਦੇ ਉਹ ਸੁੱਖ ਭੋਗ ਰਹੇ ਆ। ਤਦ ਇਸ ਦੇ ਪਾਸੋਂ ਉਲਾਂਭੇ ਵਾਲੀ ਗੱਲ ਸੁਣੀ ਉਸ ਹੱਥ ਕੱਟੇ ਵਾਲੇ ਨੇ, ਪੈਰ ਕੱਟੇ ਵਾਲੇ ਨੇ। ਆਖਣ ਲੱਗਾ, ਨਾ ਭਲਿਆ, ਇੱਦਾਂ ਨਹੀਂ ਬੋਲੀਦਾ। ਤਾਂ ਇਸ ਨੇ ਆਖਿਆ ਕਿ ਤੂੰ ਦਰਗਾਹ ਤੇ ਕਿਉਂ ਚੱਲਿਆ? ਉਹਨੇ ਆਖਿਆ, ਮੈਂ ਖੁਦਾ ਦਾ ਸ਼ੁਕਰਾਨਾ ਕਰਨ ਵਾਸਤੇ ਚੱਲਿਆ, ਧੰਨਵਾਦ ਕਰਨ ਵਾਸਤੇ ਚੱਲਿਆ। ਤਾਂ ਉਸ ਨੇ ਆਖਿਆ, ਕਿਸ ਗੱਲ ਦਾ ਧੰਨਵਾਦ ਕਰਨ ਵਾਸਤੇ ਚੱਲਿਆ? ਤਾਂ ਇਸ ਨੇ ਆਖਿਆ, ਭਾਈ ਵੇਖ, ਜੋ ਖੁਦਾ ਦੇ ਸਕਦਾ ਹੈ ਉਹ ਹੋਰ ਕੋਈ ਨਹੀਂ ਦੇ ਸਕਦਾ। ਜੇਕਰ ਅੱਜ ਇਹ ਮੇਰੇ ਦੋਵੇਂ ਹੱਥ ਨਹੀਂ ਨੇ, ਮੇਰੇ ਦੋਵੇਂ ਪੈਰ ਨਹੀਂ ਨੇ, ਤਾਂ ਮੈਂ ਉਸ ਨੂੰ ਉਲਾਂਭਾ ਦੇਵਾਂ, ਇਹ ਮੇਰੇ ਵਾਸਤੇ ਨਿਆਣਿਆਂ ਵਾਲੀ ਗੱਲ ਹੈ, ਅਗਿਆਨਤਾ ਵਾਲੀ ਗੱਲ ਹੈ। ਕਿਉਂਕਿ ਉਸ ਖੁਦਾ ਨੇ ਮੈਨੂੰ ਬਹੁਤ ਕੁਝ ਦਿੱਤਾ ਏ। ਤਾਂ ਇਸ ਨੇ ਆਖਿਆ, ਫਿਰ ਤੂੰ ਇਸ ਤਰ੍ਹਾਂ ਅੜਿੰਗਦਾ ਹੋਇਆ ਕਿਉਂ ਆ ਰਿਹਾ? ਫਿਰ ਤੂੰ ਆਪ ਕਿਉਂ ਰੇਤਾ ਵਿੱਚ ਲਿਟਦਾ ਹੋਇਆ ਆ ਰਿਹਾ? ਤਾਂ ਇਸ ਨੇ ਆਖਿਆ, ਨਹੀਂ, ਤੂੰ ਧਨ ਨੂੰ ਹੀ ਸਾਰਾ ਕੁਝ ਸਮਝਦਾ ਕਿ ਧਨ ਬਹੁਤਾ ਹੋਵੇਗਾ, ਧਨ ਮੇਰੇ ਕੋਲ ਵੀ ਕੋਈ ਨਹੀਂ ਹੈ, ਮੈਂ ਵੀ ਗਰੀਬ, ਪ੍ਰਸਾਦਾ ਖੁਦਾ ਦਾ ਦਿੱਤਾ ਹੀ ਛਕ ਰਿਹਾ ਹਾਂ, ਪਰ ਮੇਰੀ ਗੱਲ ਧਿਆਨ ਦੇ ਨਾਲ ਸੁਣ, ਜੇ ਉਸ ਨੂੰ ਉਲਾਂਭੇ ਦਈਏ ਤਾਂ ਫੇਰ ਸਾਡੇ ਵਾਸਤੇ ਬੜੀ ਮਾੜੀ ਗੱਲ ਹੈ। ਇਸ ਨੇ ਆਖਿਆ ਕਿ ਕਿਉਂ, ਤੇਰੀਆਂ ਤੇ ਸਰੀਰ ਦੀਆਂ ਜੋ ਹੱਡੀਆਂ ਨੇ, ਜੋ ਅੰਗ ਨੇ, ਉਹ ਵੀ ਪੂਰੇ ਨਹੀਂ, ਤੇ ਤੂੰ ਕਿਸ ਗੱਲ ਦਾ ਸ਼ੁਕਰਾਨਾ ਕਰ ਰਿਹਾ? ਇਸ ਨੇ ਆਖਿਆ ਕਿ ਭਲਿਆ, ਮੇਰੀ ਗੱਲ ਧਿਆਨ ਦੇ ਨਾਲ ਸੁਣ, ਵੇਖ, ਤੈਨੂੰ ਰੱਬ ਨੇ ਹੱਥ ਦਿੱਤੇ ਨੇ, ਪੈਰ ਦਿੱਤੇ ਨੇ, ਤੇ ਜੇਕਰ ਉਹ ਨਾ ਦਿੰਦਾ ਫੇਰ ਤੂੰ ਕੀ ਕਰ ਲੈਂਦਾ? ਇਸੇ ਤਰ੍ਹਾਂ ਹੁਣ ਮੇਰੇ ਵੱਲ ਵੇਖ, ਮੈਨੂੰ ਰੱਬ ਨੇ ਹੱਥ ਨਹੀਂ ਦਿੱਤੇ, ਪੈਰ ਨਹੀਂ ਦਿੱਤੇ, ਪਰ ਵੇਖ, ਮੈਂ ਤੇਰੇ ਨਾਲ ਗੱਲਾਂ ਕਰ ਰਿਹਾ, ਮੇਰੇ ਕੋਲ ਜ਼ਬਾਨ ਹੈ, ਮੈਂ ਤੈਨੂੰ ਵੇਖ ਸਕਦਾ ਵਾਂ, ਮੇਰੇ ਕੋਲ ਅੱਖਾਂ ਹਨ। ਜੇ ਮੈਂ ਉਸ ਨੂੰ ਇਸ ਤਰ੍ਹਾਂ ਉਲਾਂਭੇ ਦੇਵਾਂ ਤਾਂ ਭਲਿਆ, ਇਹ ਸੋਚ, ਜੇ ਖੁਦਾ ਮੈਨੂੰ ਅੱਖਾਂ ਹੀ ਨਾ ਦਿੰਦਾ ਤਾਂ ਫੇਰ ਮੈਂ ਇੱਦਾਂ ਕਿਤੇ ਇਕੱਠ ਦੇ ਵਿੱਚ ਜਾ ਸਕਦਾ ਹਾਂ? ਹੁਣ ਮੈਂ ਜਿੱਥੇ ਕਿਸੇ ਨੂੰ ਵੇਖਦਾ, ਉਸ ਨੂੰ ਆਵਾਜ਼ ਮਾਰ ਸਕਦਾ, ਉਹਦੇ ਕੋਲੋਂ ਮੰਗ ਸਕਦਾ ਕਿ ਮੈਨੂੰ ਭੁੱਖ ਲੱਗੀ ਹੈ, ਪ੍ਰਸਾਦਾ ਦੇ ਦਿਓ। ਤਾਂ ਜੇ ਉਹ ਮੈਨੂੰ ਆਵਾਜ਼ ਹੀ ਨਾ ਦਿੰਦਾ, ਮੈਨੂੰ ਅੱਖਾਂ ਹੀ ਨਾ ਦਿੰਦਾ, ਮੈਨੂੰ ਕੰਨ ਹੀ ਨਾ ਦਿੰਦਾ, ਤਾਂ ਮੈਂ ਉਸ ਦਾ ਨਾਮ ਵੀ ਨਹੀਂ ਸੀ ਸੁਣ ਸਕਦਾ, ਅੱਗੇ ਵਾਸਤੇ ਵੀ ਮੇਰਾ ਭਲਾ ਨਹੀਂ ਸੀ ਹੋਣਾ। ਇਸ ਕਰਕੇ ਮੈਂ ਖੁਦਾ ਦੇ ਦਿੱਤੇ ਵਿੱਚ ਖੁਸ਼ ਹਾਂ। ਉਸ ਦੀ ਨਿਗਾਹ ਹੁਣ ਆਪਣੇ ਤੋਂ ਥੱਲੇ ਵੱਲ ਪਈ ਹੈ, ਇਹ ਖੁਦਾ ਨੇ ਕਰਾਮਾਤ ਵਰਤਾਈ ਹੈ। ਤਾਂ ਇਹ ਆਖਣ ਲੱਗਾ, ਖੁਦਾ, ਤੇਰੀ ਗੱਲ ਬਿਲਕੁਲ ਠੀਕ ਹੈ, ਤੇਰਾ ਇਨਸਾਫ ਠੀਕ ਹੈ, ਕਿਉਂਕਿ ਜਿਸ ਨੂੰ ਤੂੰ ਖੁਸ਼ ਰੱਖਣਾ ਹੈ, ਉਹ ਤੇਰੀ ਰਜ਼ਾ ਦੇ ਵਿੱਚ ਗਰੀਬੀ ਵਿੱਚ ਵੀ ਖੁਸ਼ ਹੈ, ਤੇ ਜਿਸ ਨੇ ਖੁਸ਼ ਨਹੀਂ ਰਹਿਣਾ, ਉਹ ਬੜੇ ਵੱਡੇ ਧਨਵਾਨ ਲੋਕ, ਧਨ ਵਾਲੇ ਵੀ ਦੁਖੀ ਨੇ। ਇਸ ਕਰਕੇ ਜੋ ਖੁਦਾ ਦੇ ਦਿੱਤੇ ਵਿੱਚ ਪ੍ਰਸੰਨ ਰਹਿੰਦਾ ਹੈ, ਮਿਹਨਤ ਕਰਦਾ ਹੈ, ਮਿਹਨਤ ਕਰਕੇ ਆਪਣਾ ਜੀਵਨ ਪੱਧਰ ਚਲਾ ਰਿਹਾ ਹੈ, ਉਹ ਕਦੇ ਵੀ ਨਿਰਾਸ਼ ਨਹੀਂ ਹੋਵੇਗਾ। ਸੋ ਜੇ ਕਹਾਣੀ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।